ਸੰਤੋਖ ਸਿੰਘ ਜੀ ਪਿੰਡ ਫੋਟ ਗਰਬਖਸ਼ ਫਸਲ ਜੀ ਸਾਡੀ 5 ਏਕੜ ਖਰਾਬ ਹੋਈ ਹੀ 5 ਏਕੜ ਦਾ ਸਾਨੂੰ ਜੀ ਅੱਜ ਚੈੱਕ ਮਿਲਿਆ ਲੱਖ ਰੁਪਈਆ ਦਾ ਮੇਰੇ ਗੱਲ ਕੀ ਜਿਹੜਾ ਅਕਾਊਂਟ ਦੇ ਵਿੱਚ ਆ ਚੁੱਕਾ ਹੈ ਹਾਂਜੀ ਹਾਂਜੀ ਸਰਕਾਰ ਦਾ ਜੀ ਬਹੁਤ ਵਧੀਆ ਕੰਮ ਆ ਜੀ ਜਿਉਂ ਤੋਂ 27 ਤਰੀਕ ਨੂੰ ਹਾੜਾਏ ਸੀ ਉਦੋਂ ਦੇ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਹੀ ਰਹੇ ਆ ਜੀ ਤੇ ਹੁਣ ਮੈਂ ਭਗਵੰਦਾਨ ਜੀ ਦਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਇੰਨੀ ਜਲਦੀ ਜਿਹੜਾ ਆ ਵੀ ਪਰਿਵਾਰੀਆਂ ਤੋਂ ਜਿਹੜਾ ਮਾਮਜਾ ਜਿਹੜਾ ਤਿਆਰ ਕਰਵਾ ਕੇ ਸਾਡੇ ਖਾਤੇਾਂ ਦੇ ਵਿੱਚ ਰਾਸ਼ੀ ਜਿਹੜੀ ਪਈ ਹੈ। ਦਿਵਾਲੀ ਹੈ ਦਿਵਾਲੀ ਤੋਂ ਪਹਿਲਾਂ ਰਾਸ਼ੀ ਆਇਆ ਨਿਸਾਨਾ। ਇਹ ਪਹਿਲੀ ਵਾਰ ਹੋਇਆ ਕਿ ਸੀਐਮ ਸਾਹਿਬ ਜੀ ਉਹਨਾਂ ਤੋਂ ਪਹਿਲਾਂ ਹੀ ਕਰਦੇ ਜਿਹੜਾ ਪੈਸਾ। ਬਿਲਕੁਲ ਜੀ ਬਿਲਕੁਲ ਇਹ ਪਹਿਲਾਂ ਵੀ ਅਸੀਂ ਇਹ ਕਿਹੜਾ ਪਹਿਲੀ ਵਾਰੀ ਸਾਡੇ ਤੇ ਹੜਾ ਆਇਆ ਜੀ ਅੱਜ ਤੋਂ ਪਹਿਲਾਂ ਵੀ 4-5 ਵਾਰੀ ਆ ਚੁੱਕਾ ਆ। ਇਹਦੇ 10 ਰੁਪਏ ਦੇ ਚੈੱਕ ਸੀਐਮ ਸਾਹਿਬ ਜੀ ਦਾ ਕਹਰੇ ਕਿਤੇ 100 ਰੁਪਏ ਦੇ ਹਾਂਜੀ ਸਰ ਕੀ ਨਾਜੀ ਸਰ ਮੇਰਾ ਨਾਮ ਤੇਜਵਿੰਦਰ ਸਿੰਘ ਪਿੰਡ ਪਿਆੜੇਵਾਲ ਅਰੰਦਾਸ ਦੇ ਨੇੜੇ ਆ ਜੀ ਕੀ ਕਹਿਣਾ ਚਾਹੋਗੇ ਅੱਜ ਵਾਪਸ ਦਾ ਰਾਸ਼ੀ ਮਿਲੀ ਹੈ ਕਿਹਦੀ ਰਾਸ਼ੀ ਮੈਨੂੰ 1 ਲੱਖ ਦੇ ਕਰੀਬ ਜਿਹੜੀ ਰਾਸ਼ੀ ਮਿਲੀ ਹੈ 5 ਏਕੜ ਦੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਸਰਕਾਰ ਦਾ ਆਪਣੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੇ ਆਪਣੀ ਡੀਸੀ ਮੈਮ ਸਾਖੀ ਸ਼ਾਨੀ ਜੀ ਜੀਮ ਸਾਹਿਬ ਸਮੁੱਚਾ ਪ੍ਰਸ਼ਾਸਨ ਜਿਨ੍ਹਾਂ ਦੀ ਯਤਨਾਂ ਸਦਕਾ ਅੱਜ ਜਿਹੜੇ ਆ ਕਿਸਾਨਾਂ ਨੂੰ ਜਿਹੜੀ ਮਾਰਜਾ ਰਾਸ਼ੀ ਜਿਹੜੀ ਵੰਡੀ ਜਾ ਰਹੀ ਆ ਇਹਦੇ ਨਾਲ ਕਿਸਾਨ ਜਿਹੜੇ ਆਪਣੀ ਅਗੇਤੀ ਫਸਲ ਆ ਉਹ ਵੀ ਬੀਜ ਸਕਣਗੇ ਲੰਬੇ ਸਮੇਂ ਤੋਂ ਤੁਸੀਂ ਕਿਸਾਨੀ ਕਰਦੇ ਹੋ ਜੀ ਇਸ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਆਇਆ ਕਿ ਕਿਸਾਨ ਦੀ ਫਸਲ ਖਰਾਬ ਹੋ ਜਵੇ ਤੇ ਇੰਨੀ ਛੇਤੀ ਜਿਹੜੇ ਪੈਸੇ ਉਹ ਮਿਲੇ ਨਹੀ ਜੀ ਇਹ ਪਹਿਲਾ ਚਾਂਸ ਆ ਮਾਨ ਸਾਹਿਬ ਦੀ ਪਹਿਲੀ ਕੋਸ਼ਿਸ਼ ਆ ਕਿ ਅਜੇ ਪਾੜੀਆਂ ਦੇ ਵਿੱਚ ਸਾਡੇ ਪਾਣੀ ਅਜੇ ਵੀ ਸੁੱਕਾ ਨਹੀਂ ਆ ਪਰ ਸਾਡੇ ਜਿਹੜੇ ਉਹਨਾਂ ਨੇ ਜ਼ਖਮ ਜਿਹੜੇ ਆ ਉਹ ਥੋੜੇ ਮਲਮ ਲਗਾਈ ਉਹਨਾਂ ਉੱਤੇ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਆ ਪਹਿਲਾ ਉਪਰਾਲਾ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਇਹਨਾਂ ਉਪਰਾਲਾ ਕੀਤਾ ਕਿ ਕੁਇਕ ਐਕਸ਼ਨ ਲੈ ਕੇ ਤੇ ਉਹਨਾਂ ਨੇ ਜਿਹੜੇ ਮੁਆਵਜ਼ਾ ਰਕਮ ਵੰਡੀ ਕਿੰਨੇ ਏਕੜ ਤੋਂ ਗੱਲ ਕਰੀਂਗਾ ਸਲਿਕ ਕੋਈ ਮੇਰੇ 6 ਤੋਂ 7 ਏਕੜ ਦੇ ਕਰੀਬ ਫਸਲ ਖਰਾਬ ਹੋਈ ਆ ਪਰ 5000 ਲੱਖ ਤੱਕ ਸਰਕਾਰ ਨੇ ਲਿਮਿਟ ਰੱਖੀ ਆ ਤੋਂ ਮੈਨੂੰ 1 ਲੱਖ ਦੇ ਕਰੀਬ ਰਿਡੀ ਰੱਖੀ ਹੋ ਮੇਰੇ ਖਾਤੇ ਦੇ ਵਿੱਚ ਦੇਖੋ ਜੀ ਦਿਵਾਲੀ ਤੋਂ ਪਹਿਲਾਂ ਰਾਤ ਮਿਲੀ ਆ ਕਿਉਂਕਿ ਪਰੇਸ਼ਾਨੀ ਸੀਗੀ ਫਸਲ ਨੁਕਸਾਨ ਗਈ ਆ ਡੰਗਰਾਂ ਮਾਲ ਡੰਗਰ ਵਾਸਤੇ ਵੀ ਕੋਈ ਚਾਰਾ ਨਹੀਂ ਹੈਗਾ ਪਰ ਸਰਕਾਰ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਜਿਨੇ ਐਨ ਆਰ ਆਈ ਭਰਾਣੇ ਜਿਨੇ ਆ ਬਾਕੀ ਹੋਰ ਸੰਸਥਾਵਾਂ ਨੇ ਉਹਨਾਂ ਦਾ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡਾ ਆ ਬਹੁਤ ਸਾਥ ਦਿੱਤਾ ਵਾ ਅਸੀਂ ਤੇ ਆ ਦਿਲ ਤੋਂ ਤਨ ਨਾ ਸੰਤੋਖ ਸਿੰਘ ਜੀ ਪਿੰਡ ਕੋਟ ਗੁਰਬਖਸ਼ ਫਸਲ ਜੀ ਸਾਡੀ 5 ਏਕੜ ਖਰਾਬ ਹੋਈ ਹੀ 5 ਏਕੜ ਦਾ ਸਾਨੂੰ ਜੀ ਅੱਜ ਚੈੱਕ ਮਿਲਿਆ ਲੱਖ ਰੁਪਈਆ ਦਾ ਮੇਰੇ ਗੱਲ ਕੀ ਜਿਹੜਾ ਅਕਾਊਂਟ ਦੇ ਵਿੱਚ ਆ ਚੁੱਕਾ ਹੈ ਹਾਂਜੀ ਹਾਂਜੀ ਸਰਕਾਰ ਸਰਕਾਰ ਦਾ ਜੀ ਬਹੁਤ ਵਧੀਆ ਕੰਮ ਹੈ ਜੀ ਜਿਉਂ ਤੋਂ 27 ਤਰੀਕ ਨੂੰ ਹਾੜਾਏ ਸੀ ਉਦੋਂ ਦੇ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਹੀ ਰਹੇ ਆ ਜੀ ਤੇ ਹੁਣ ਮੈਂ ਭਗਵੰਦ ਜੀ ਦਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਇੰਨੀ ਜਲਦੀ ਜਿਹੜਾ ਹੈ ਵੀ ਅੜਵਾਰੀਆਂ ਤੋਂ ਜਿਹੜਾ ਮਾਅਬਜਾ ਜਿਹੜਾ ਤਿਆਰ ਕਰਵਾ ਕੇ ਸਾਡੇ ਖਾਤੇ ਆ ਦੇ ਵਿੱਚ ਰਾਸ਼ੀ ਜਿਹੜੀ ਪਈ ਹੈ ਦੁਵਾਲੀ ਹੈ ਦੁਵਾਲੀ ਤੋਂ ਪਹਿਲਾਂ ਰਾਸ਼ੀ ਪਸਾਨਾ ਪਹਿਲੀ ਵਾਰ ਹੋਇਆ ਹੈ ਨਾ ਸੀਐਮ ਸਾਹਿਬ ਜੀ ਉਹਨਾਂ ਤੋਂ ਪਹਿਲਾਂ ਹੀ ਖਤ ਹੈ ਜਿਹੜਾ ਉਹ ਪੈਸੇ ਬਿਲਕੁਲ ਜੀ ਬਿਲਕੁਲ ਇਹ ਪਹਿਲਾਂ ਵੀ ਅਸੀਂ ਇਹ ਕਿਹੜਾ ਪਹਿਲੀ ਵਾਰੀ ਸਾਡੇ ਇਥੇ ਹੜਾ ਆਇਆ ਜੀ ਅੱਜ ਤੋਂ ਪਹਿਲਾਂ ਵੀ 4-5 ਵਾਰੀ ਆ ਚੁੱਕਾ ਆ ਕਿਤੇ 10 ਰੁਪਏ ਦੇ ਚੈੱਕ ਸੀਐਮ ਸਾਹਿਬ ਜੀ ਦਾ ਕਹਰੇ ਕਿਤੇ 100 ਰੁਪਏ ਦੇ ਹਾਂਜੀ ਸਰ ਕੀ ਨਾਂ ਹੈ ਸਰ ਮੇਰਾ ਨਾਮ ਤੇਜਵਿੰਦਰ ਸਿੰਘ ਪਿੰਡ ਪੈੜੇਵਾਲ ਅੰਦਾਸ ਦੇ ਨੇੜੇ ਹੈ ਜੀ ਕੀ ਕਹਿਣਾ ਚਾਹੋਗੇ ਅੱਜ ਮੁਆਵਜ਼ਾ ਰਾਸ਼ੀ ਮਿਲੀ ਹੈ ਕੀ ਰਾਸ਼ੀ ਮੈਨੂੰ 1 ਲੱਖ ਦੇ ਕਰੀਬ ਜਿਹੜੀ ਰਾਸ਼ੀ ਮਿਲੀ ਹੈ 5 ਏਕੜ ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਸਰਕਾਰ ਦਾ ਆਪਣੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੇ ਆਪਣੀ ਡੀਸੀ ਮੈਮ ਸਾਖੀਸ਼ਾਨੀ ਜੀ ਜੇਮ ਸਾਹਿਬ ਸਮੁੱਚਾ ਪ੍ਰਸ਼ਾਸਨ ਜਿਨ੍ਹਾਂ ਦੀ ਯਤਨਾਂ ਸਦਕਾ ਅੱਜ ਆੜੇ ਆ ਕਿਸਾਨਾਂ ਨੂੰ ਜਿਹੜੀ ਮੁਆਵਜ਼ਾ ਰਾਸ਼ੀ ਜਿਹੜੀ ਵੰਡੀ ਜਾ ਰਹੀ ਆ ਤੇ ਇਹਦੇ ਨਾਲ ਕਿਸਾਨ ਜਿਹੜੇ ਆਪਣੀ ਅਗੇਤੀ ਫਸਲ ਆ ਉਹ ਵੀ ਬੀਜ ਸਕਣਗੇ ਲੰਬੇ ਸਮੇਂ ਤੋਂ ਤੁਸੀਂ ਕਿਸਾਨੀ ਕਰਦੇ ਹੋ ਜੀ ਇਸ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਆਇਆ ਕਿ ਕਿਸਾਨ ਦੀ ਫਸਲ ਖਰਾਬ ਹੋ ਜਵੇ ਤੇ ਇੰਨੀ ਛੇਤੀ ਜਿਹੜੇ ਪੈਸੇ ਉਹ ਮਿਲੇ ਨਹੀ ਜੀ ਇਹ ਪਹਿਲਾ ਚਾਂਸ ਆ ਮਾਨ ਸਾਹਿਬ ਦੀ ਪਹਿਲੀ ਕੋਸ਼ਿਸ਼ ਆ ਕਿ ਅਜੇ ਪਾੜੀਆਂ ਦੇ ਵਿੱਚੋਂ ਸਾਡੇ ਪਾਣੀ ਅਜੇ ਵੀ ਸੁੱਕਾ ਨਹੀਂ ਆ ਪਰ ਸਾਡੇ ਜਿਹੜੇ ਉਹਨਾਂ ਨੇ ਜ਼ਖਮ ਜਿਹੜੇ ਆ ਉਹ ਥੋੜੇ ਜਿ ਮਲਮ ਲਗਾਈ ਉਹਨਾਂ ਉੱਤੇ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਆ ਪਹਿਲਾ ਉਪਰਾਲਾ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਕੁਇਕ ਐਕਸ਼ਨ ਲੈ ਕੇ ਤੇ ਉਹਨਾਂ ਨੇ ਜਿਹੜੇ ਮੁਆਵਜ਼ਾ ਰਕਮ ਵੰਡੀ ਕਿੰ ਕਰੀਬ ਨਾਲ ਸਿਰਫ ਕੋਈ ਮੇਰੇ 6 ਤੋਂ 7 ਏਕੜ ਦੇ ਕਰੀਬ ਫਸਲ ਖਰਾਬ ਹੋਈ ਹੈ ਪਰ 5000 ਲੱਖ ਤੱਕ ਸਰਕਾਰ ਨੇ ਲਿਮਿਟ ਰੱਖੀ ਹੈ ਤੋਂ ਮਿਲ 1 ਲੱਖ ਦੇ ਕਰੀਬ ਰਿਡੀ ਰੱਖ ਲਿਓ ਮੇਰੇ ਖਾਤੇ ਸਭ ਰਾਹਤ ਦੇਖੋ ਜੀ ਦਿਵਾਲੀ ਤੋਂ ਪਹਿਲਾਂ ਰਾਤ ਮਿਲੀ ਹੈ ਕਿਉਂਕਿ ਪਰੇਸ਼ਾਨੀ ਸੀਗੀ ਫਸਲ ਨੁਕਸਾਨ ਗਈ ਹੈ ਡੰਗਰਾਂ ਮਾਲ ਡੰਗਰ ਵਾਸਤੇ ਵੀ ਕੋਈ ਚਾਰਾ ਨਹੀਂ ਹੈਗਾ ਪਰ ਸਰਕਾਰ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਜਿਨੇ ਐਨ ਆਰ ਆਈ ਪ੍ਰਾਣ ਨੇ ਜਿਨੇ ਆ ਬਾਕੀ ਹੋਰ ਸੰਸਥਾਵਾਂ ਨੇ ਉਹਨਾਂ ਦਾ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡਾ ਬਹੁਤ ਸਾਥ ਦਿੱਤਾ ਵਾ ਅਸੀਂ ਤੇ ਆ ਦਿਲ ਤੋਂ ਤਨਵਾਦ ਸਾਰਾ ਨਾ ਸੰਤੋਖ ਸਿੰਘ ਜੀ ਪਿੰਡ ਫੋਟ ਗਰਬਖਸ਼ ਫਸਲ ਜੀ ਸਾਡੀ 5 ਏਕੜ ਖਰਾਬ ਹੋਈ ਹੀ 5 ਏਕੜ ਦਾ ਸਾਨੂੰ ਜੀ ਅੱਜ ਚੈੱਕ ਮਿਲਿਆ ਲੱਖ ਰੁਪਈਆ ਦਾ ਮੇਰੇ ਗੱਲ ਕੀ ਜਿਹੜਾ ਅਕਾਊਂਟ ਦੇ ਵਿੱਚ ਆ ਚੁੱਕਾ ਹੈ ਹਾਂਜੀ ਹਾਂਜੀ ਸਰਕਾਰ ਦੇ ਸਰਕਾਰ ਦਾ ਜੀ ਬਹੁਤ ਵਧੀਆ ਕੰਮ ਹੈ ਜੀ ਜਿਉਂ ਤੋਂ 27 ਤਰੀਕ ਨੂੰ ਹਾੜਾਏ ਸੀ ਉਦੋਂ ਦੇ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਹੀ ਰਹੇ ਆ ਜੀ ਤੇ ਹੁਣ ਮੈਂ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਇੰਨੀ ਜਲਦੀ ਜਿਹੜਾ ਆ ਵੀ ਪਰਵਾਰੀਆਂ ਤੋਂ ਜਿਹੜਾ ਮਾਅਬਜਾ ਜਿਹੜਾ ਤਿਆਰ ਕਰਵਾ ਕੇ ਸਾਡੇ ਖਾਤੇ ਆ ਦੇ ਵਿੱਚ ਰਾਸ਼ੀ ਜਿਹੜੀ ਪਈ ਹੈ ਦੀਵਾਲੀ ਹੈ ਦੀਵਾਲੀ ਤੋਂ ਪਹਿਲਾਂ ਰਾਸ਼ੀ ਆਇਆ ਇਨਸਾਨਾਂ ਨੂੰ ਪਹਿਲੀ ਵਾਰ ਹੋਇਆ ਕਿ ਸੀਐਮ ਸਾਹਿਬ ਜੀ ਉਹਨਾਂ ਤੋਂ ਪਹਿਲਾਂ ਹੀ ਖਾਤੇ ਜਿਹੜਾ ਉਹ ਪੈਸੇ ਬਿਲਕੁਲ ਜੀ ਬਿਲਕੁਲ ਇਹ ਪਹਿਲਾਂ ਵੀ ਅਸੀਂ ਇਹ ਕਿਹੜਾ ਪਹਿਲੀ ਵਾਰੀ ਸਾਡੇ ਇਥੇ ਹੜਾ ਆਇਆ ਜੀ ਅੱਜ ਤੋਂ ਪਹਿਲਾਂ ਵੀ 4-5 ਵਾਰੀ ਆ ਚੁੱਕਾ ਆ ਕਿਤੇ 10 ਰੁਪਏ ਦੇ ਚੈੱਕ ਸੀਐਮ ਸਾਹਿਬ ਜੀ ਦਾ ਕਹਰੇ ਕਿਤੇ 100 ਰੁਪ ਹਾਂਜੀ ਸਰ ਕੀ ਨਾਮ ਹੈ ਸਰ ਮੇਰਾ ਨਾਮ ਤੇਜਵਿੰਦਰ ਸਿੰਘ ਪਿੰਡ ਪੈੜੇਵਾਲ ਬੰ다ਸ ਦੇ ਨੇੜੇ ਹੈ ਜੀ ਕੀ ਕਹਿਣਾ ਚਾਹੋਗੇ ਅੱਜ ਮੁਆਵਜ਼ਾ ਰਾਸ਼ੀ ਮਿਲੀ ਹੈ ਕੀ ਰਾਸ਼ੀ ਮੈਨੂੰ 1 ਲੱਖ ਦੇ ਕਰੀਬ ਜਿਹੜੀ ਰਾਸ਼ੀ ਮਿਲੀ ਹੈ 5 ਏਕੜ ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਸਰਕਾਰ ਦਾ ਆਪਣੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੇ ਆਪਣੀ ਡੀਸੀ ਮੈਮ ਸਾਖੀਸ਼ਾਨੀ ਜੀ ਜੇਮ ਸਾਹਿਬ ਸਮੁੱਚਾ ਪ੍ਰਸ਼ਾਸਨ ਜਿਨ੍ਹਾਂ ਦੀ ਯਤਨ ਨਾਲ ਸਤਕਾਜ ਜਿਹੜੇ ਆ ਕਿਸਾਨਾਂ ਨੂੰ ਜਿਹੜੀ ਮੁਆਵਜ਼ਾ ਰਾਸ਼ੀ ਜਿਹੜੀ ਵੰਡੀ ਜਾ ਰਹੀ ਹੈ ਇਹ ਇਹਦੇ ਨਾਲ ਕਿਸਾਨ ਜਿਹੜੇ ਆਪਣੀ ਅਗੇਤੀ ਫਸਲ ਆ ਉਹ ਵੀਚ ਸਕਣਗੇ ਲੰਬੇ ਸਮੇਂ ਤੋਂ ਤੁਸੀਂ ਕਿਸਾਨੀ ਕਰਦੇ ਹੋ ਜੇ ਇਸ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਆਇਆ ਕਿ ਕਿਸਾਨ ਦੀ ਫਸਲ ਖਰਾਬ ਹੋਈ ਹੋਵੇ ਤੇ ਇੰਨੀ ਛੇਤੀ ਜਿਹੜੇ ਪੈਸੇ ਉਹ ਮਿਲੇ ਨਹੀ ਜੀ ਇਹ ਪਹਿਲਾ ਚਾਂਸ ਆ ਮਾਨ ਸਾਹਿਬ ਦੀ ਪਹਿਲੀ ਕੋਸ਼ਿਸ਼ ਆ ਕਿ ਅਜੇ ਪਾੜੀਆਂ ਦੇ ਵਿੱਚੋਂ ਸਾਡੇ ਪਾਣੀ ਅਜੇ ਵੀ ਸੁੱਕਾ ਨਹੀਂ ਆ ਪਰ ਸਾਡੇ ਜਿਹੜੇ ਉਹਨਾਂ ਨੇ ਜ਼ਖਮ ਜਿਹੜੇ ਆ ਉਹ ਥੋੜੇ ਮੱਲਮ ਲਗਾਈ ਉਹਨਾਂ ਉੱਤੇ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਆ ਪਹਿਲਾ ਉਪਰਾਲਾ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਇਹਨਾਂ ਉਪਰਾਲਾ ਕੀਤਾ ਕਿ ਕੁਇਕ ਐਕਸ਼ਨ ਲੈ ਕੇ ਤੇ ਉਹਨਾਂ ਨੇ ਜਿਹੜੇ ਮੁਆਵਜ਼ਾ ਰਕਮ ਵੰਡੀ ਸਿਰਫ ਕੋਈ ਮੇਰੇ 6 ਤੋਂ 7 ਏਕੜ ਦੇ ਕਰੀਬ ਫਸਲ ਖਰਾਬ ਹੋਈ ਆ ਪਰ 5 ਲੱਖ ਤੱਕ ਸਰਕਾਰ ਨੇ ਲਿਮਿਟ ਰੱਖੀ ਆ ਤੋਂ ਮੈਨੂੰ 1 ਲੱਖ ਦੇ ਕਰੀਬ ਰਿਡੀ ਰੱਖ ਲਿਓ ਮੇਰੇ ਖਾਤੇ ਚ ਦੇਖੋ ਜੀ ਦਿਵਾਲੀ ਤੋਂ ਪਹਿਲਾਂ ਰਾਤ ਮਿਲੀ ਆ ਕਿਉਂਕਿ ਪਰੇਸ਼ਾਨੀ ਸੀਗੀ ਫਸਲ ਨੁਕਸਾਨ ਗਈ ਆ ਡੰਗਰ ਮਾਲ ਡੰਗਰ ਵਾਸਤੇ ਵੀ ਕੋਈ ਚਾਰਾ ਨਹੀਂ ਹੈਗਾ ਪਰ ਸਰਕਾਰ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਜਿਨੇ ਐਨ ਆਰ ਆਈ ਭਰਾ ਨੇ ਜਿਨੇ ਆ ਬਾਕੀ ਹੋਰ ਸੰਸਥਾਵਾਂ ਨੇ ਉਹਨਾਂ ਦਾ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡਾ ਆ ਬਹੁਤ ਸਾਥ ਦਿੱਤਾ ਵਾ ਅਸੀਂ ਤੇ ਆ ਦਿਲ ਤੋਂ ਧੰਨਵਾਦ ਕਰਦੇ ਆ ਰਾਣਾ ਸੰਤੋਖ ਸਿੰਘ ਜੀ ਪਿੰਡ ਫੋਟ ਗੁਰਬਖਸ਼ ਫਸਲ ਜੀ ਸਾਡੀ 5 ਏਕੜ ਖਰਾਬ ਹੋਈ ਹੀ 5 ਏਕੜ ਦਾ ਸਾਨੂੰ ਜੀ ਅੱਜ ਚੈੱਕ ਮਿਲਿਆ ਲੱਖ ਰੁਪਈਆ ਦਾ ਮੇਰੇ ਗੱਲ ਕੀ ਜਿਹੜਾ ਅਕਾਊਂਟ ਦੇ ਵਿੱਚ ਆ ਚੁੱਕਾ ਹੈ ਹਾਂਜੀ ਹਾਂਜੀ ਸਰਕਾਰ ਦਾ ਜੀ ਬਹੁਤ ਵਧੀਆ ਕੰਮ ਹੈ ਜੀ ਜਿਉਂ ਤੋਂ 27 ਤਰੀਕ ਨੂੰ ਹਾੜਾਏ ਸੀ ਉਦੋਂ ਦੇ ਸਾਡੇ ਐਮਐਲਏ ਸਾਹਿਬ ਜਿਹੜੇ ਸਾਡੇ ਵਿੱਚ ਹੀ ਰਹੇ ਆ ਜੀ ਤੇ ਹੁਣ ਮੈਂ ਗਵਰਨਟਰ ਜੀ ਦਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਇੰਨੀ ਜਲਦੀ ਜਿਹੜਾ ਆ ਵੀ ਪੜਵਾਰੀਆਂ ਤੋਂ ਜਿਹੜਾ ਮਾਅਬਜਾ ਜਿਹੜਾ ਤਿਆਰ ਕਰਵਾ ਕੇ ਸਾਡੇ ਖਾਤੇ ਆ ਦੇ ਵਿੱਚ ਰਾਸ਼ੀ ਜਿਹੜੀ ਪਾਈ ਹੈ। ਦਿਵਾਲੀ ਹੈ ਦਿਵਾਲੀ ਤੋਂ ਪਹਿਲਾਂ ਰਾਸ਼ੀ ਆਇਆ ਨਿਸਾਨ ਹੈ। ਬਲੇ ਪਹਿਲੀ ਵਾਰ ਹੋਇਆ ਕਿ ਸੀਐਮ ਸਾਹਿਬ ਜੀ ਉਹਨਾਂ ਤੋਂ ਪਹਿਲਾਂ ਹੀ ਕਰਦੇ ਜਿਹੜਾ ਪੈਸਾ। ਬਿਲਕੁਲ ਜੀ ਬਿਲਕੁਲ ਇਹ ਪਹਿਲਾਂ ਵੀ ਅਸੀਂ ਇਹ ਕਿਹੜਾ ਪਹਿਲੀ ਵਾਰੀ ਸਾਡੇ ਤੇ ਹੜਾ ਆਇਆ ਜੀ ਅੱਜ ਤੋਂ ਪਹਿਲਾਂ ਵੀ 4-5 ਵਾਰੀ ਆ ਚੁੱਕਾ ਆ। ਇਹਦੇ 10 ਰੁਪਏ ਦੇ ਚੈੱਕ ਸੀਐਮ ਸਾਹਿਬ ਜੀ ਦਾ ਕਹਰੇ ਕਿਤੇ 100 ਰੁਪਏ ਹਾਂਜੀ ਸਰ ਕੀ ਨਾਜੀ ਸਰ ਮੈਂ ਰਣਜੀਤ ਤੇਜਵਿੰਦਰ ਸਿੰਘ ਪਿੰਡ ਪਿਆੜੇਵਾਲ ਅਰੰਦਾਸ ਦੇ ਨੇੜੇ ਆ ਜੀ ਕੀ ਕਹਿਣਾ ਚਾਹੋਗੇ ਅੱਜ ਜਵਾਬ ਦਾ ਰਾਸ਼ੀ ਮਿਲੀ ਹੈ ਮੈਨੂੰ 1 ਲੱਖ ਦੇ ਕਰੀਬ ਜਿਹੜੀ ਰਾਸ਼ੀ ਮਿਲੀ ਹੈ 5 ਏਕੜ ਦੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਸਰਕਾਰ ਦਾ ਆਪਣੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੇ ਆਪਣੀ ਡੀਸੀ ਮੈਮ ਸਾਖੀ ਸ਼ਾਨੀ ਜੀ ਜੀਮ ਸਾਹਿਬ ਸਮੁੱਚਾ ਪ੍ਰਸ਼ਾਸਨ ਜਿਨ੍ਹਾਂ ਦੀ ਯਤਨਾਂ ਸਦਕਾ ਅੱਜ ਜਿਹੜੇ ਆ ਕਿਸਾਨਾਂ ਨੂੰ ਜਿਹੜੀ ਮਾਰਜਾ ਰਾਸ਼ੀ ਜਿਹੜੀ ਵੰਡੀ ਜਾ ਰਹੀ ਆ ਤੇ ਇਹਦੇ ਨਾਲ ਕਿਸਾਨ ਜਿਹੜੇ ਆਪਣੀ ਅਗੇਤੀ ਫਸਲ ਆ ਉਹ ਵੀਚ ਸਕਣਗੇ ਲੰਬੇ ਸਮੇਂ ਤੋਂ ਤੁਸੀਂ ਕਿਸਾਨੀ ਕਰਦੇ ਹੋ ਜੀ ਇਸ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਆਇਆ ਕਿ ਕਿਸਾਨ ਦੀ ਫਸਲ ਖਰਾਬ ਹੋਈ ਹੋਵੇ ਤੇ ਇੰਨੀ ਛੇਤੀ ਜਿਹੜੇ ਪੈਸੇ ਉਹ ਮਿਲੇ ਨਹੀ ਜੀ ਇਹ ਪਹਿਲਾ ਚਾਂਸ ਆ ਮਾਨ ਸਾਹਿਬ ਦੀ ਪਹਿਲੀ ਕੋਸ਼ਿਸ਼ ਆ ਕਿ ਅਜੇ ਪਾੜੀਆਂ ਦੇ ਵਿੱਚੋਂ ਸਾਡੇ ਪਾਣੀ ਅਜੇ ਵੀ ਸੁੱਕਾ ਨਹੀਂ ਆ ਪਰ ਸਾਡੇ ਜਿਹੜੇ ਉਹਨਾਂ ਨੇ ਜ਼ਖਮ ਜਿਹੜੇ ਆ ਉਹ ਥੋੜੇ ਮਲਮ ਲਗਾਈ ਉਹਨਾਂ ਉੱਤੇ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਆ ਪਹਿਲਾ ਉਪਰਾਲਾ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਇਹਨਾਂ ਉਪਰਾਲਾ ਕੀਤਾ ਕਿ ਕੁਇਕ ਐਕਸ਼ਨ ਲੈ ਕੇ ਤੇ ਉਹਨਾਂ ਨੇ ਜਿਹੜੇ ਮੁਆਵਜ਼ਾ ਰਕਮ ਵੰਡੀ ਕਿੰਨੇ ਇਕੜ ਤੋਂ ਸੋਤ ਕਢੀ ਜਾਉ। ਸਿਰਫ ਕੋਈ ਮੇਰੇ 6 ਤੋਂ 7 ਇਕੜ ਦੇ ਕਰੀਬ ਫਸਲ ਖਰਾਬ ਹੋਈ ਆ ਪਰ 5 ਲੱਖ ਤੱਕ ਸਰਕਾਰ ਨੇ ਲਿਮਿਟ ਰੱਖੀ ਆ। ਤੋਂ ਮੈਨੂੰ 1 ਲੱਖ ਦੇ ਕਰੀਬ ਰਿਡੀ ਰੱਖੀ ਹੋ ਮੇਰੇ ਖਾਤੇ ਚ। ਦੇਖੋ ਜੀ ਦਿਵਾਲੀ ਤੋਂ ਪਹਿਲਾਂ ਰਾਤ ਮਿਲੀ ਆ ਕਿਉਂਕਿ ਪਰੇਸ਼ਾਨੀ ਸੀਗੀ ਫਸਲ ਨੁਕਸਾਨ ਗਈ ਆ। ਡੰਗਰ ਮਾਲ ਡੰਗਰ ਵਾਸਤੇ ਵੀ ਕੋਈ ਚਾਰਾ ਨਹੀਂ ਹੈਗਾ। ਪਰ ਸਰਕਾਰ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਜਿਨੇ ਐਨ ਆਰ ਆਈ ਭਰਾ ਨੇ ਜਿਨੇ ਆ ਬਾਕੀ ਹੋਰ ਸੰਸਥਾਵਾਂ ਨੇ ਉਹਨਾਂ ਨੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡਾ ਆ ਬਹੁਤ ਸਾਥ ਦਿੱਤਾ ਵਾ। ਅਸੀਂ ਤੇ ਆ ਦਿਲ ਤੋਂ ਧੰਨਵਾ